ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer Vlogs ਤੇ। ਅੱਜ ਦੇ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਪਾਂ ਹਾਜ਼ਰ ਹੋਏ ਹਾਂ। ਵੀਡੀਓ ਪੂਰੀ ਐਂਡ ਤੱਕ ਦੇਖਿਓ, ਕਿਉਂਕਿ ਤੁਹਾਨੂੰ ਪਤਾ ਹੀ ਹੈ ਰਸੋਈ ਵਿੱਚ ਆਪਾਂ ਭਾਂਡੇ ਸ਼ਿੰਕ ਵਿੱਚ ਹੀ ਧੋਂਦੇ ਆ, ਪਰ ਸ਼ਿੰਕ ਦੀ ਚਮਕ ਚਲ ਜਾਂਦੀ ਹੈ। ਸਟੀਲ ਦਾ ਹੁੰਦਾ, ਹਰ ਵਕਤ ਥੰਧਿਆਈ ਵਾਲੇ ਭਾਂਡੇ ਹੁੰਦੇ ਆ, ਕਾਸ ਵਾਲੇ ਭਾਂਡੇ ਹੁੰਦੇ ਆ, ਕਾਲਸ ਵਾਲੇ ਹੁੰਦੇ ਆ, ਧੋਂਦੇ ਆ, ਸ਼ਿੰਕ ਦੀ ਜਿਹੜੀ ਆ ਸਟੀਲ ਦੇ ਸ਼ਿੰਕ ਦੀ ਚਮਕ ਹੀ ਉੱਠ ਜਾਂਦੀ ਆ, ਹਨਾ, ਵੀ ਬਹੁਤ ਗੰਦਾ ਹੋ ਜਾਂਦਾ। ਆਪਾਂ ਤੁਹਾਨੂੰ ਇਹੋ ਜਿਹਾ ਤਰੀਕਾ ਅੱਜ ਦੱਸਾਂਗੇ ਜਿਹਨੂੰ ਤੁਹਾਡਾ ਸਟੀਲ ਦਾ ਸ਼ਿੰਕ ਬਿਲਕੁਲ ਨਵਾਂ ਹੋ ਜਾਊਗਾ, ਬਿਲਕੁਲ ਚਮਕ ਜੂਗਾ, ਵੀ ਐਂ ਲੱਗੂ ਜਿਵੇਂ ਹੁਣ ਹੀ ਲਿਆ ਕੇ ਲਾਇਆ ਹੁੰਦਾ, ਬਿਲਕੁਲ ਨਹੀਂ ਹਨਾ ਵੀ ਉਹਦੀ ਸ਼ਾਈਨਿੰਗ ਵਾਪਸ ਆ ਜੂਗੀ। ਉਹ ਤਰੀਕਾ ਕੀ ਆਪਾਂ ਤੁਹਾਨੂੰ ਨਾਲ ਸ਼ੇਅਰ ਕਰਦੇ ਹਾਂ, ਵੀਡੀਓ ਪੂਰੀ ਐਂਡ ਤੱਕ ਦੇਖਿਓ, ਫਿਰ ਦੱਸਿਓ ਸਾਨੂੰ। ਹਾਂਜੀ, ਤੁਸੀਂ ਦੇਖ ਸਕਦੇ ਹੋ ਸ਼ਿੰਕ ਦਾ ਹਾਲ, ਸ਼ਿੰਕ ਦੀ ਚਮਕ ਬਿਲਕੁਲ ਜਾ ਚੁੱਕੀ ਆ। ਆਏਂ ਆ ਵੀ ਹੋਰ ਇੱਕ ਘਸਮੈਲਾ ਜਿਹਾ ਆਪਣਾ ਸ਼ਿੰਕ ਹੋਇਆ ਪਿਆ ਏ, ਹਨਾ। ਤੇ ਇਹਦੇ ਲਈ ਆਪਾਂ ਸਾਫ਼ ਕਰਨ ਲਈ ਆਪਾਂ ਕੀ ਕਰਨਾ, ਆਪਣੇ ਘਰ ਵਿੱਚ ਹੀ, ਰਸੋਈ ਵਿੱਚ ਉਹ ਚੀਜ਼ਾਂ ਹੁੰਦੀਆਂ ਏ, ਉਹਦੇ ਨਾਲ ਆਪਾਂ ਇਹਨੂੰ ਸਾਫ਼ ਕਰਨਾ। ਉਹਦੇ ਲਈ ਆਪਾਂ ਕਰਨਾ, ਇੱਕ ਲੈਣਾ ਸ਼ੈਂਪੂ, ਤੁਸੀਂ ਕੋਈ ਵੀ ਮਰਜ਼ੀ ਸ਼ੈਂਪੂ ਲੈ ਲਓ। ਇਹਨੂੰ ਤੁਸੀਂ ਸਾਰੇ ਇਸ ਤਰ੍ਹਾਂ ਲਾ ਦੇਣਾ। ਸ਼ੈਂਪੂ ਇੰਨੀ ਵਧੀਆ ਚੀਜ਼ ਆ, ਬਹੁਤ ਵਧੀਆ। ਬਸ 1 ਰੁਪਏ ਵਾਲੀ ਪੁੜੀ ਲੈ ਲਓ ਤੁਸੀਂ, ਠੀਕ ਆ। ਸ਼ੈਂਪੂ ਲੈ ਲੈਣਾ ਇੱਕ, ਤੇ ਦੂਜੇ ਨੰਬਰ ਤੇ ਤੁਸੀਂ ਕੀ ਕਰਨਾ, ਨੂਨ ਲੈ ਲੈਣਾ। ਇਹ ਤਾਂ ਹਰ ਘਰ ਵਿੱਚ ਹੁੰਦਾ ਹੈ ਰਸੋਈ ਵਿੱਚ। ਸ਼ੈਂਕ ਤੇ ਆਪਣਾ ਸ਼ੈਂਪੂ ਤੇ ਨੂਣ, ਦੋ ਚੀਜ਼ਾਂ ਨੂੰ ਇਹਨਾਂ ਲੈ ਲਿਆ। ਹੁਣ ਆਪਾਂ ਕੀ ਕਰਨਾ, ਹੱਥ ਨਾਲ, ਭਾਵੇਂ ਤੁਸੀਂ ਹੱਥ ਨਾਲ ਰਫ ਕਰ ਦਿਓ, ਹਨਾ, ਇਦਾਂ ਸਾਰੇ ਨੂੰ ਮਲ ਦਿਓ ਸਵਾਰ ਕੇ। ਸ਼ਿੰਕ ਦੀ ਚਮਕ ਦੇਖੋ ਵਾਪਸ ਉਵੇਂ ਆ ਜਾਣੀ ਆ। ਸ਼ੈਂਪੂ ਨਾਲ ਤਾਂ ਵਾਲਾਂ 'ਚ ਚਮਕ ਆ ਜਾਂਦੀ, ਫਿਰ ਵੀ ਇਹ ਤਾਂ ਸ਼ਿੰਕ ਆ ਹਨਾ ਭਾਂਡਿਆਂ ਵਾਲਾ ਆਪਣਾ। ਤੁਸੀਂ ਦੇਖੋ ਸਵਾਰ ਕੇ ਰਗੜ ਦੇਣਾ ਇਸ ਤਰ੍ਹਾਂ ਤੁਸੀਂ ਸਵਾਰ ਕੇ ਇਸ ਚੀਜ਼ ਨੂੰ ਹੱਥ ਨਾਲ ਹੀ। ਚਲੋ ਜੀ, ਇੰਨਾ ਹੀ ਕੰਮ ਸੀ। ਤੇ ਹੁਣ ਆਪਾਂ ਕੀ ਕਰਨਾ, ਪਾਣੀ ਤੁਸੀਂ ਦੇਖ ਸਕਦੇ ਹੋ, ਪਾਣੀ ਮੈਂ ਸਵਾਰ ਕੇ ਕੱਪ ਨਾਲ ਪਾਉਂਦੀ ਹਾਂ, ਖਿਲਾਰ ਕੇ ਜੇ ਧੋ ਕੇ ਦਿਖਾਉਂਦੇ ਆਪਾਂ ਤੁਹਾਨੂੰ ਸ਼ਿੰਕ। ਦੇਖੋ ਵੀ ਸ਼ਿੰਕ ਆ। ਦੇਖ ਸਕਦੇ ਹੋ ਚਮਕ ਸ਼ਿੰਕ, ਜਿਹੜੀ ਮੈਲ ਹੁੰਦੀ ਸਾਰੀ ਲਹਿ ਜਾਂਦੀ ਆ ਤੇ ਸਟੀਲ ਦੇ ਵਿੱਚ ਚਮਕ ਆ ਜਾਂਦੀ ਆ। ਕਿਉਂਕਿ ਆਪਾਂ ਭਾਂਡੇ ਧੋਂਦੇ ਆ ਨਿੱਤ, ਫਿਰ ਵੀ ਸਾਫ਼ ਕਰਦੇ ਆ ਤੇ ਫਿਰ ਵੀ ਚਮਕ ਉੱਠ ਜਾਂਦੀ। ਕੋਈ ਦਿਹਾੜੀ 'ਚ ਕਿੰਨੇ ਵਾਰੀ ਆਪਾਂ ਤਾਂ ਹਨੇ 'ਚ ਭਾਂਡੇ ਧੋਂਦੇ ਆ, ਚਮਕ ਸਟੀਲ ਦੀ, ਦਾਗ ਪੈ ਜਾਂਦੇ ਆ। ਦੇਖ ਸਕਦੇ ਹੋ ਦੇਖੋ ਤੁਸੀਂ, ਦੇਖੋ ਤੁਸੀਂ, ਚਮਕ ਆ ਚੁੱਕੀ ਹੈ ਸਟੀਲ ਦੇ ਵਿੱਚ। ਇਸ ਤਰੀਕੇ ਨਾਲ ਤੁਸੀਂ ਨਾ ਗੰਦੇ ਸ਼ਿੰਕ ਨੂੰ ਸਾਫ਼ ਕਰ ਸਕਦੇ ਹੋ ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਵੀ ਸ਼ਿੰਕ ਦੀ ਚਮਕ ਚੱਲ ਗਈ ਹੈ ਨਾ, ਸ਼ਿੰਕ ਹੋਰ ਹੀ ਘਸਮੈਲਾ ਜਿਹਾ ਦੀਂਹਦਾ ਏ, ਤਾਂ ਤੁਸੀਂ ਇਹ ਤਰੀਕਾ ਜ਼ਰੂਰ ਅਪਣਾਇਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚਲੋ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ। Bye bye.